Doctor B R Ambedkar Blood Donor Club Malout ਦੇ ਸੀਨੀਅਰ ਸਲਾਹਕਾਰ ਸਟੇਟ ਅਵਾਰਡੀ ਸ਼੍ਰੀ ਨਰੇਸ਼ ਚਰਾਇਆ ਜੀ ਦੀ ਅੰਤਿਮ ਅਰਦਾਸ ਮੌਕੇ ਗੁਰਦੁਆਰਾ ਭਾਈ ਜਗਤਾ ਜੀ ਮਲੋਟ ਵਿਖੇ ਪੰਦਰਵਾਂ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਕਲੱਬ ਦੇ ਪ੍ਰਧਾਨ ਸੰਦੀਪ ਖਟਕ ਨੇ ਦੱਸਿਆ ਕਿ ਸਵਰਗੀ ਸ਼੍ਰੀ ਨਰੇਸ਼ ਚਰਾਇਆ ਜੀ ਦੀ ਖੂਨਦਾਨ ਦੇ ਖੇਤਰ ਵਿੱਚ ਬੇਮਿਸਾਲ ਦੇਣ ਹੈ। ਉਹਨਾਂ ਸੌ ਵਾਰ ਤੋਂ ਵੀ ਵੱਧ ਖੂਨਦਾਨ ਕੀਤਾ, ਜਿਸ ਕਰਕੇ ਉਹਨਾਂ ਨੂੰ ਸਟੇਟ ਅਵਾਰਡ ਵੀ ਮਿਲਿਆ। ਉਹਨਾਂ ਕਿਹਾ ਕਿ ਅਹੁਦੇਦਾਰਾਂ ਵੱਲੋਂ ਇਹ ਫੈਸਲਾ ਲਿਆ ਗਿਆ ਕਿ ਸੰਸਥਾ ਵੱਲੋਂ ਉਹਨਾਂ ਦੀ ਯਾਦ ਨੂੰ ਸਮਰਪਿਤ ਹਰ ਸਾਲ ਇੱਕ ਖੂਨਦਾਨ ਕੈਂਪ ਆਯੋਜਿਤ ਕੀਤਾ ਜਾਇਆ ਕਰੇਗਾ। ਇਸ ਖੂਨਦਾਨ ਕੈਂਪ ਵਿੱਚ ਅੱਸੀ ਖੂਨਦਾਨੀਆਂ ਨੇ ਖੂਨਦਾਨ ਕੀਤਾ, ਜਿਸ ਵਿੱਚ ਮਹਿਲਾ ਸ਼ਕਤੀ ਨੇ ਵੀ ਖੂਨਦਾਨ ਵਿੱਚ ਆਪਣਾ ਯੋਗਦਾਨ ਪਾਇਆ। ਉਹਨਾਂ ਦੱਸਿਆ ਕਿ ਸਵਰਗੀ ਨਰੇਸ਼ ਚਰਾਇਆ ਦੇ ਬੇਟੇ ਅਭੀ, ਬੇਟੀ ਨੈਂਸੀ ਅਤੇ ਭਰਾ ਨਰੇਸ਼ ਚਰਾਇਆ ਅਤੇ ਸੰਸਥਾ ਦੇ ਸਮੂਹ ਮੈਂਬਰ ਅਤੇ ਮਲੋਟ ਦੀਆਂ ਸਮੂਹ ਸਮਾਜ ਸੇਵੀ ਸੰਸਥਾਵਾਂ ਨੇ ਵੀ ਖੂਨਦਾਨ ਕਰਕੇ ਨਰੇਸ਼ ਚਰਾਇਆ ਨੂੰ ਸ਼ਰਧਾਂਜਲੀ ਦਿੱਤੀ। ਇਸ ਮੌਕੇ ਸਰਕਾਰੀ ਹਸਪਤਾਲ ਮਲੋਟ ਦੀ ਟੀਮ ਨੇ ਖੂਨਦਾਨ ਇਕੱਤਰ ਕਰਕੇ ਸਰਕਾਰੀ ਹਸਪਤਾਲ ਮਲੋਟ ਵਿਖੇ ਜਮ੍ਹਾਂ ਕੀਤਾ, ਜਿਸ ਨਾਲ ਕਈ ਕੀਮਤੀ ਜਾਨਾਂ ਬਚਾਈਆਂ ਜਾ ਸਕਣਗੀਆਂ। ਇਸ ਮੌਕੇ ਕਲੱਬ ਦੇ ਪ੍ਰਧਾਨ ਸੰਦੀਪ ਖਟਕ, ਵਾਈਸ ਪ੍ਰਧਾਨ ਓਮ ਪ੍ਰਕਾਸ਼, ਪ੍ਰੋਫੈਸਰ ਸੁਰਿੰਦਰ ਮਕਵਾਨਾ, ਯੂਥ ਪ੍ਰਧਾਨ ਨਵਦੀਪ, ਆਕਾਸ਼ਦੀਪ, ਸਤੀਸ਼ ਕੁਮਾਰ, ਜੀਤਾ ਰਾਮ, ਸੰਦੀਪ ਪੁਨੀਆ, ਲੱਕੀ ਕੁਮਾਰ, ਦੀਪਕ ਮਹਿਤਾ, ਸੀਨੀਅਰ ਮੈਡੀਕਲ ਅਫਸਰ ਡਾਕਟਰ ਸੁਨੀਲ ਬਾਂਸਲ, ਜ਼ਿਲ੍ਹਾ ਕੋਆਰਡੀਨੇਟਰ ਮਨੋਜ ਅਸੀਜਾ, ਚਰਨਜੀਤ ਖੁਰਾਨਾ, ਵਰਿੰਦਰ ਤਨੇਜਾ, ਕੌਂਸਲਰ ਹਰਮੇਲ ਸੰਧੂ, ਪ੍ਰਧਾਨ ਮੰਗਤ ਮੌਰਿਆ, ਰਜਿੰਦਰ ਪਨੇਜਾ, ਸੁਰਿੰਦਰ ਮਦਾਨ, ਅਨਿਲ ਜੁਨੇਜਾ ਅਤੇ ਮਲੋਟ ਦੀਆਂ ਸਮੂਹ ਸਮਾਜ ਸੇਵੀ ਸੰਸਥਾਵਾਂ ਅਤੇ ਮੈਂਬਰ ਸਹਿਬਾਨ ਹਾਜ਼ਰ ਸਨ।
ਹਾਂਜੀ, ਜੋ ਅੱਜ ਸਵਰਗਵਾਸੀ ਨਰੇਸ਼ ਚਰਾਇਆ ਜੀ ਦੀ ਯਾਦ ਦੇ ਵਿੱਚ ਜਿਹੜਾ ਖੂਨਦਾਨ ਕੈਂਪ ਲਗਾਇਆ ਗਿਆ ਸੀ, ਕੀ ਕਹਿਣਾ ਚਾਹੋਗੇ?
ਸਰ, ਕੁਛ ਨਹੀਂ, ਬ- ਬਹੁਤ ਮਾੜਾ ਹੋਇਆ। ਸਾਡੇ ਬਹੁਤ ਹੋਣਹਾਰ ਪਰਸਨ ਸੀਗੇ, ਇੱਕ ਸੌ ਤੇਈ ਵਾਰੀ ਬਲੱਡ ਡੋਨੇਟ ਕਰ ਚੁੱਕੇ ਨੇ, ਸਾਡੇ ਮੈਂਬਰ ਸੀਗੇ, ਬਟ ਉਹਨਾਂ ਦੀ ਯਾਦ ਵਿੱਚ ਅੱਜ ਕੈਂਪ ਦੇ ਵਿੱਚ ਖੂਨਦਾਨ ਕੀਤਾ ਹੈ।
ਜੇ ਗੱਲ ਕਰੀਏ ਜੀ, ਤੁਸੀਂ ਆਪ ਵੀ ਬਲੱਡ ਡੋਨੇਟ ਕੀਤਾ, ਸਾਡੀਆਂ ਬੀਬੀਆਂ ਭੈਣਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੀਆਂ ਥੋੜਾ ਜਿਹਾ ਡਰ ਮੰਨਦੇ ਆ?
ਅਹ ਡਰ ਵਾਲੀ ਤਾਂ ਕੋਈ ਗੱਲ ਹੀ ਹੈ ਨਹੀਂ ਗੀ ਜੀ। ਜਿੱਦਾਂ ਕਿ ਮੈਨੂੰ ਹੈਲਥ ਇਸ਼ੂ ਸੀ ਪਹਿਲਾਂ, ਬਲੱਡ ਦੇਣ ਤੋਂ ਪਹਿਲਾਂ। ਮੇਰਾ ਫਿਫਥ ਟਾਈਮ ਹੈ ਬਲੱਡ ਡੋਨੇਟ ਕਰਨ ਦਾ, ਬਟ ਮੇਰੇ ਹੈਲਥ ਇਸ਼ੂ ਜੋ ਵੀ ਆ ਰਹੇ ਸੀ, ਮੇਰੀ ਮੈਡੀਸਿਨ ਛੁੱਟ ਗਈ ਹੈ। ਮਤਲਬ ਮੈਂ ਕਹਿ ਰਹੀ ਹਾਂ ਕਿ ਸਾਰਿਆਂ ਨੂੰ ਕਰਨਾ ਚਾਹੀਦਾ।
ਹਾਂਜੀ, ਜੋ ਅੱਜ ਸਵਰਗਵਾਸੀ ਨਰੇਸ਼ ਚਰਾਇਆ ਜੀ ਦੀ ਯਾਦ ਦੇ ਵਿੱਚ ਇੱਕ ਜਿਹੜਾ ਖੂਨਦਾਨ ਕੈਂਪ ਲਾਇਆ ਗਿਆ, ਕੋਈ ਸਮਾਜ ਸੇਵੀ ਸੀ, ਕੀ ਕਹਿਣਾ ਚਾਹੋਗੇ?
ਹਾਂਜੀ ਸਰ, ਬਹੁਤ ਅੱਛਾ ਹੈ ਕਿ ਅਸੀਂ ਬਾਬਾ ਨੇ ਕਹਿੰਦੇ ਕਿ ਸਾਰਿਆਂ ਨੂੰ ਕਿ ਡੋਨੇਟ ਕਰੋ, ਕਿ ਬਹੁਤ ਤੁਹਾਨੂੰ ਪਤਾ ਹੈ ਕਿ ਰੋਡ ਐਕਸੀਡੈਂਟ ਤੇ ਕੁਝ ਹੁੰਦੇ ਆ, ਕਿ ਬਸ ਸਮ ਟਾਈਮ ਹੁੰਦਾ ਕਿ ਬਲੱਡ ਨਹੀਂ ਮਿਲਦਾ, ਕਿਉਂਕਿ ਮੇਰੇ ਨਾਲ ਵੀ ਹੋ ਚੁੱਕੀ ਹੈ।
ਇਸ ਇੱਕ ਵਾਰੀ ਹੋਇਆ ਸੀ, ਕਾਫੀ ਟਾਈਮ ਸੀ, ਛੋਟੇ ਸੀ, ਕਾਲਜ ਟਾਈਮ ਸੀ ਮੇਬੀ, ਅਸੀਂ ਉੱਥੋਂ ਹੀ ਸਟਾਰਟ ਕੀਤਾ ਬਲੱਡ ਦੇਣਾ। ਮੇਰੇ ਚਾਚਾ ਜੀ ਦਾ ਐਕਸੀਡੈਂਟ ਹੋ ਗਿਆ ਸੀ ਜੀ।
ਤੇ ਸਾਡੀ ਲੇਡੀ ਵਾਸਤੇ ਕੀ ਮੈਸੇਜ ਦੇਣਾ ਚਾਹੋਗੇ ਜੀ?
ਉਹੀ ਮੈਂ ਹਾਂਜੀ, ਉਹੀ ਮੈਂ ਕਹਿ ਰਹੀ ਨਾ ਕਿ ਲੇਡੀਜ਼ ਨੂੰ ਵੀ ਬਲੱਡ ਡੋਨੇਟ ਕਰਨਾ ਚਾਹੀਦਾ ਹੈ। ਤੁਹਾਨੂੰ ਉਹੀ ਦੱਸ ਰਹੀ ਕਿ ਮੇਰੇ ਚਾਚੇ ਦਾ ਐਕਸੀਡੈਂਟ ਹੋਇਆ, ਸਾਨੂੰ ਬਲੱਡ ਨਹੀਂ ਮਿਲਿਆ ਸੀਗਾ। ਅਸੀਂ ਖੁਦ ਦੇ ਚੁੱਕੇ ਸੀ, ਬਟ ਸਾਨੂੰ ਨਹੀਂ ਮਿਲਿਆ ਸੀ ਉਸ ਟਾਈਮ ਤੇ ਮੇਰੇ ਮੰਮਾ ਬੜੇ ਗੁੱਸੇ ਹੋਏ ਸੀ ਕਿ ਸਾਡੇ ਬੱਚੇ ਦੇ ਰਹੇ ਆ। ਅਸੀਂ ਵੀ ਦਿੱਤਾ ਸੀ, ਅਸੀਂ ਕਾਲਜ ਟਾਈਮ ਵੀ ਦਿੰਦੇ ਸੀ। ਹੁਣ ਵੀ ਮੈਂ ਲੇਡੀ ਨੂੰ ਇਹੀ ਮੈਸੇਜ ਦੇ ਰਹੇ ਹਾਂ ਕਿ ਪਲੀਜ਼ ਸਾਰੇ ਆਓ, ਅੱਗੇ ਵੱਧ ਕੇ ਤੁਸੀਂ ਡੋਨੇਟ ਕਰੋ, ਕਿ ਬਹੁਤ ਲੋਕਾਂ ਨੂੰ ਨੀਡ ਹੁੰਦੀ ਹੈ, ਨਹੀਂ ਮਿਲਦਾ ਜੀ ਬਲੱਡ। ਸਮ ਟਾਈਮ ਬਹੁਤ ਇੱਦਾਂ ਦੇ ਕਿ ਬਲੱਡ ਨਹੀਂ ਮਿਲਦਾ, ਤੁਸੀਂ ਸਾਰਿਆਂ ਨੂੰ ਬਲੱਡ ਦੇਣਾ ਚਾਹੀਦਾ ਹੈ ਕਿ ਇਹਨਾਂ ਕਰਦੇ ਸਾਡੀ ਬੋਡੀ ਦੀ ਵੀ ਰਿਕਵਰੀ ਹੁੰਦੀ ਹੈ ਇਸ ਨਾਲ, ਕਿ ਬਲੱਡ ਗਾੜਾ ਹੁੰਦਾ ਹੈ, ਤੁਹਾਨੂੰ ਪਤਾ ਹੈ ਇਸ ਦਾ। ਜਿੰਨਾ ਤੁਸੀਂ ਡੋਨੇਟ ਕਰਦੇ ਹੋ, ਤੁਹਾਨੂੰ ਮੈਡੀਸਿਨ ਲੈਣ ਦੀ ਕੋਈ ਨੀਡ ਨਹੀਂ ਹੁੰਦੀਗੀ। ਬਲੱਡ ਆਪਣੇ ਆਪ ਤੁਹਾਡਾ ਪਤਲਾ ਹੋਣ ਲੱਗ ਜਾਂਦਾ ਜੀ, ਕਿ ਕੋਈ ਅਟੈਕ ਦੀ ਪ੍ਰੋਬਲਮ ਨਹੀਂ ਆਉਂਦੀ ਬਲੱਡ ਦਿੰਦੇ ਹੋ ਤਾਂ ਤੁਸੀਂ। ਬਲੱਡ ਨਾ ਤੁਹਾਡਾ ਬੀਪੀ ਕਦੀ ਹਾਈ ਹੋਵੇ, ਕਾਫੀ ਚੀਜ਼ਾਂ ਤੋਂ ਤੁਸੀਂ ਬਚ ਸਕਦੇ ਹੋ ਇਹਨਾਂ ਚੀਜ਼ਾਂ ਤੋਂ।
ਲੇਡੀ ਦੇ ਮਨ ਦੇ ਵਿੱਚ ਵੈਸੇ ਡਰ ਜਿਹਾ ਹੁੰਦਾ ਜੀ।
ਨਹੀਂ, ਦੇਖੋ, ਇਹ ਤਾਂ ਸਿਰਫ ਇੱਕ ਵਹਿਮ ਹੈ। ਲੇਡੀ ਨੂੰ ਐ ਹੁੰਦਾ ਕਿ ਮੇਬੀ ਸਾਨੂੰ ਪ੍ਰੋਬਲਮ ਜ਼ਿਆਦਾ ਆਉਂਦੀ ਹੈ ਤਾਂ ਅਸੀਂ ਨਹੀਂ ਦੇ ਸਕਦੇ, ਬਟ ਐਦਾਂ ਦੀ ਕੋਈ ਪ੍ਰੋਬਲਮ ਨਹੀਂ ਹੈ। ਤੁਸੀਂ ਦੇ ਰਹੇ ਹੋ ਤਾਂ ਤੁਹਾਡੀ ਬੋਡੀ ਜ਼ਿਆਦਾ ਰਿਕਵਰ ਹੁੰਦੀ ਹੈ ਉਸ ਨਾਲ, ਹਲਕੀ ਹੁੰਦੀ ਹੈ ਬੋਡੀ ਤੁਹਾਡੇ ਬਲੱਡ ਦੇ ਨਾਲ। ਔਰ ਬਲੱਡ ਤੁਹਾਨੂੰ ਪਤਾ ਹੈ ਕਿ ਇਹ ਤਾਂ ਨਾਲ ਦੀ ਨਾਲ ਕਵਰ ਹੋ ਜਾਣਾ, ਐਦਾਂ ਦੀ ਕੋਈ ਪ੍ਰੋਬਲਮ ਹੀ ਹੈ ਨਹੀਂ। ਤੁਸੀਂ ਬਲੱਡ ਦਿੱਤਾ ਹੈ ਤੇ ਥੋੜੀ ਤੁਹਾਡਾ ਬਲੱਡ ਉਹ ਹੋ ਗਿਆ, ਨਹੀਂ, ਇਹ ਨਾਲ ਦੀ ਨਾਲ ਰਿਕਵਰ ਹੋ ਜਾਏਗਾ ਤੁਹਾਡਾ।